ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਲੈ ਕੇ ਦੁਬਾਰਾ ਵਿਚਾਰ ਟਕਰਾਰ ਸ਼ੁਰੂ ਹੋ ਗਈ। ਆਖਿਰਕਾਰ ਮਨਪ੍ਰੀਤ ਸਿੰਘ ਬਾਦਲ ਕਿਉਂ ਕੇਂਦਰ ਬਣਦੇ ਜਾ ਰਹੇ ਨੇ, ਕਿਉਂ ਚਰਚਾ ਦਾ ਕੇਂਦਰ ਮਨਪ੍ਰੀਤ ਸਿੰਘ ਬਾਦਲ ਬਣਦੇ ਜਾ ਰਹੇ? ਅਸਲ 'ਚ ਪੰਜਾਬ ਸਰਕਾਰ ਦੇ ਉੱਤੇ ਵੀ ਵੱਡੇ ਸਵਾਲ ਉੱਠਣ ਲੱਗੇ ਨੇ। ਇੱਥੋਂ ਤੱਕ ਕਈ ਖੇਮਿਆਂ ਦੇ ਵਿੱਚ ਚਰਚਾ ਚੱਲਦੀ ਪਈ ਹੈ ਕਿ ਪੰਜਾਬ ਸਰਕਾਰ ਮਨਪ੍ਰੀਤ ਬਾਦਲ ਦੇ ਵਾਸਤੇ ਕੁਝ ਹਲੀਮੀ ਕਿਉਂ ਅਚਾਨਕ ਵਰਤਣ ਲੱਗ ਗਈ ਹੈ। CM ਭਗਵੰਤ ਮਾਨ ਜਿੱਥੇ manpreetbadal, ਜੋ ਕਿ ਉਹਨਾਂ ਨੂੰ ਸਿਆਸਤ ਵਿੱਚ ਲਾਂਚ ਕਰਨ ਵਾਲੇ ਦੱਸੇ ਜਾਂਦੇ ਨੇ, ਉਹਨਾਂ ਦੇ ਖਿਲਾਫ ਸ਼ਰੇਆਮ ਬਿਆਨ ਦਿੰਦੇ ਨਜ਼ਰ ਆਉਂਦੇ ਸੀ, ਸੁਣਾਈ ਦਿੰਦੇ ਸੀ। ਮਨਪ੍ਰੀਤ ਸਿੰਘ ਬਾਦਲ ਦੇ ਕਿਹੜੇ ਖੇਤ ਵਿੱਚ ਕਿਹੜੇ ਕਿੰਨੂ ਦੇ ਪੇੜ ਉੱਤੇ ਕਿੰਨੇ ਕਿੰਨੂ ਲੱਗੇ ਹੋਏ ਐ, ਇਹਦੀਆਂ ਦਲੀਲਾਂ ਜ਼ਾਹਿਰ ਕਰਦੇ ਸੀ। ਅੱਜ ਇਹ ਇਲਜ਼ਾਮ ਲੋਕ ਲਾ ਰਹੇ ਨੇ ਕਿ ਹੁਣ ਉਹੀ CM ਭਗਵੰਤ ਮਾਨ manpreetbadal ਦੇ ਵਾਸਤੇ ਕੁਝ ਹਲੀਮੀ ਵਰਤਦੇ ਪਏ ਨੇ। ਆਖਿਰਕਾਰ ਇਹ ਕਿਉਂ ਕਿਹਾ ਜਾ ਰਿਹਾ? ਦਰਅਸਲ ਇੱਕ ਮਾਮਲਾ ਜਿਹੜਾ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਜੁੜਿਆ ਹੋਇਆ, ਜਿਸ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਪਰਚਾ ਵੀ ਕੀਤਾ ਗਿਆ ਸੀ, ਮਨਪ੍ਰੀਤ ਸਿੰਘ ਬਾਦਲ ਨੂੰ ਸਿਆਸੀ ਤੈਸ਼ ਔਰ ਕਾਨੂੰਨੀ ਤੈਸ਼ ਝੱਲਣਾ ਪਿਆ ਸੀ। ਉਹ ਮਾਮਲਾ ਦੋ ਪਲਾਟਾਂ ਨੂੰ ਲੈ ਕੇ ਸੀ, ਉਹਨਾਂ ਪਲਾਟਾਂ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਸੀ। ਕਿਹਾ ਜਾ ਰਿਹਾ ਸੀ ਕਿ ਕਮਰਸ਼ੀਅਲ ਪਲਾਟਸ ਨੂੰ ਰੈਜ਼ੀਡੈਂਸ਼ੀਅਲ ਪਲਾਟਸ ਸ਼ੋਅ ਕਰਕੇ ਜਿਹੜਾ ਹੈ ਉਹ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਜਿਹੜੇ ਨਕਸ਼ੇ ਸੀ, ਜਿਹੜਾ ਰਜਿਸਟ੍ਰੇਸ਼ਨ ਦਾ ਸਾਰਾ ਪ੍ਰੋਸੈਸ ਸੀ ਆਨਲਾਈਨ ਪੱਧਰ ਦੇ ਉੱਤੇ ਵੀ, ਉਹਦੇ ਵਿੱਚ ਵੀ ਘਪਲਾ ਕੀਤਾ ਗਿਆ ਸੀ। manpreetbadal ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਔਰ ਉਸੇ ਮਾਮਲੇ ਨੂੰ ਲੈ ਕੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੋ ਪਲਾਟਾਂ ਦੇ ਉੱਤੇ ਉਸਾਰੀ ਕਰਨ ਦੀ ਜਿਹੜੀ ਮਨਜ਼ੂਰੀ ਹੈ ਉਹ ਦੇ ਦਿੱਤੀ ਗਈ ਹੈ। ਹੈਰਾਨੀ ਦੀ ਗੱਲ ਨਹੀਂ, ਇੱਕ ਟਾਈਮ ਦੇ ਉੱਤੇ ਵਿਜੀਲੈਂਸ ਪਰਚਾ ਵੀ ਕਰ ਰਹੀ ਹੈ, ਇੱਕ ਟਾਈਮ ਦੇ ਉੱਤੇ manpreetbadal ਨੂੰ ਪੇਸ਼ੀਆਂ ਭੁਗਤਣੀਆਂ ਪੈ ਰਹੀਆਂ, CM ਭਗਵੰਤ ਮਾਨ ਦੇ ਤਾਨੇ ਮਿਹਣੇ ਸੁਣਨੇ ਪੈ ਰਹੇ ਨੇ, CM ਭਗਵੰਤ ਮਾਨ ਖੁਲਾਸੇ ਕਰਦੇ ਪਏ ਨੇ ਔਰ ਦੂਜੇ ਹੀ ਪਲ ਇਹ ਖਬਰ ਆ ਰਹੀ ਹੈ ਕਿ manpreetbadal ਦੇ ਉਹਨਾਂ ਦੋ ਪਲਾਟਾਂ ਦੀ ਜਿਹੜੀ ਗੱਲ ਸੀ ਉਹਦੇ ਉੱਤੇ ਤਾਂ ਹੁਣ ਉਸਾਰੀ ਦੇ ਹੁਕਮ ਵੀ ਜਾਰੀ ਹੋ ਗਏ ਨੇ ਔਰ ਕਿਹਾ ਜਾ ਰਿਹਾ ਕਿ ਉਸਾਰੀ ਵੀ ਉਹਦੇ ਉੱਤੇ ਸ਼ੁਰੂ ਕਰ ਦਿੱਤੀ ਜਾਵੇਗੀ। ਇੱਥੇ ਆ ਕੇ ਹੁਣ ਸਵਾਲ ਖੜਨੇ ਲਾਜ਼ਮੀ ਸੀ। ਦਰਅਸਲ ਜਾਣਕਾਰੀ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਬਠਿੰਡਾ ਡਿਵੈਲਪਮੈਂਟ ਅਥਾਰਟੀਜ਼ ਯਾਨੀ ਕਿ BDA ਦੇ ਵੱਲੋਂ ਖਾਸ ਕਰਕੇ ਉਹਨਾਂ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਨੇ ਕਿਹਾ ਆ ਕਿ ਹੇਠਲੇ ਪੱਧਰ ਦੇ ਉੱਤੇ ਹੀ ਇਹ ਗੱਲ ਜਿਹੜੀ ਆ ਉਹ ਸਿਮਟ ਗਈ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਸਵਾਲ ਖੜਦੇ ਹੈ ਕਿ ਕੀ ਹੇਠਲੇ ਪੱਧਰ ਦੇ ਉੱਤੇ ਕਿਸੇ ਕਲਰਕ ਨੇ ਹੀ ਫੈਸਲਾ ਕਰ ਲਿਆ ਕਿ ਉੱਥੇ ਉਸਾਰੀ ਹੋਵੇਗੀ ਕਿ ਨਹੀਂ ਹੋਵੇਗੀ। ਜ਼ਾਹਿਰ ਤੌਰ ਦੇ ਉੱਤੇ ਜਿਹੜਾ ਵਿਵਾਦਿਤ ਲੈਂਡ ਹੈ, ਜਿਹਦੇ ਉੱਤੇ ਵਿਵਾਦ ਛਿੜਿਆ ਹੋਇਆ, ਜਿਹਦੇ ਉੱਤੇ ਵਿਜੀਲੈਂਸ FIR ਦਰਜ ਕਰ ਚੁੱਕੀ ਹੈ, ਉਸ ਲੈਂਡ ਉੱਤੇ ਉਸਾਰੀ ਨੂੰ ਲੈ ਕੇ ਹਾਈ ਅਥਾਰਟੀਜ਼ ਦੇ ਵੱਲੋਂ ਹੁਕਮ ਜਾਰੀ ਹੋਣਗੇ ਤਾਂ ਹੀ ਇਦਾਂ ਹੋਵੇਗਾ। ਹੁਣ ਬਠਿੰਡਾ ਹਲਕਾ ਐਵੇਂ ਦਾ ਹੈ, ਇੱਥੇ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਮੰਤਰੀ ਨੇ ਉਹ ਵੀ ਆਮ ਆਦਮੀ ਪਾਰਟੀ ਦੇ ਹੋਣੇ ਲਾਜ਼ਮੀ, ਆਬਵੀਅਸਲੀ ਉਹ ਆਮ ਆਦਮੀ ਪਾਰਟੀ ਦੇ ਹੀ ਹੋਣਗੇ, ਤੇ ਜਿਹੜੇ MLA ਨੇ ਉਹ ਵੀ ਆਮ ਆਦਮੀ ਪਾਰਟੀ ਦੇ। ਹੁਣ ਜਦੋਂ ਸਾਰਾ ਪ੍ਰਸ਼ਾਸਨਿਕ ਢਾਂਚਾ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਬਠਿੰਡੇ ਦਾ, ਤੇ ਉਸ ਸ਼ਹਿਰ ਦਾ ਜਿਹੜਾ ਡਿਵੈਲਪਮੈਂਟ ਅਥਾਰਟੀਜ਼ ਦਾ ਦਫ਼ਤਰ ਹੈ ਉਹਦੇ ਵੱਲੋਂ ਕਿਸ ਤਰ੍ਹਾਂ ਇਹ ਹੁਕਮ ਜਾਰੀ ਹੋ ਗਏ ਕਿ ਇੱਥੇ ਉਸਾਰੀ ਸ਼ੁਰੂ ਕਰ ਦਿੱਤੀ ਜਾਵੇ ਜਾਂ ਫਿਰ ਇਸ ਮਾਮਲੇ ਨੂੰ ਲੈ ਕੇ ਅੱਗੇ ਕੋਈ ਗੱਲ ਇਸ ਤਰ੍ਹਾਂ ਦੀ ਨਾ ਤੁਰੇ ਕਿ ਇਹ ਇਲੀਗਲ ਆ ਜਾਂ ਫਿਰ ਇਹਦੇ ਮਾਮਲੇ ਸੰਬੰਧੀ FIR ਦਰਜ ਹੈ। ਸਵਾਲ ਤਾਂ ਬੇਹੱਦ ਖੜੇ ਹੁੰਦੇ ਨੇ। CM Bhagwant Mann ਤੇ ਤਾਂ ਵੀ ਹੁੰਦੇ ਨੇ ਕਿਉਂਕਿ ਵਿਜੀਲੈਂਸ ਵਿਭਾਗ ਵੀ CM Bhagwant Mann ਦੇ ਕੋਲ ਨੇ ਔਰ ਅਰਬਨ ਹਾਊਸਿੰਗ ਡਿਵੈਲਪਮੈਂਟ ਦਾ ਵਿਭਾਗ ਹੈਗਾ, ਉਹ ਵੀ CM Bhagwant Mann ਦੇ ਅੰਡਰ ਆਉਂਦਾ ਹੈ, ਜਿਸ ਵਾਸਤੇ CM Bhagwant Mann ਦੀ ਜਿਹੜੀ ਜਵਾਬਦੇਹੀ ਇਸ ਮਾਮਲੇ 'ਚ ਵੱਧ ਜਾਂਦੀ ਹੈ ਕਿਉਂਕਿ ਵਿਜੀਲੈਂਸ ਨੇ FIR ਦਰਜ ਕੀਤੀ। ਹੁਣ ਜਾਂ ਤਾਂ ਜਿਹੜਾ ਵਿਜੀਲੈਂਸ ਵਾਲਾ ਮਾਮਲਾ ਸੀਗਾ, ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ, ਉਹ ਇੱਕ ਅੰਡਰ ਪ੍ਰੈਸ਼ਰ ਕੀਤੀ ਕਾਰਵਾਈ ਸੀ, ਜਾਂ ਤਾਂ ਇਹ ਕਹਿ ਦਿੱਤਾ ਜਾਵੇ, ਤੇ ਜਾਂ ਫਿਰ ਇਹ ਹੁਣ ਕਹਿ ਦਿੱਤਾ ਜਾਵੇ ਕਿ ਜਿਹੜਾ ਹੁਣ ਮਾਮਲਾ ਸਾਹਮਣੇ ਆਇਆ, ਜਿਹੜਾ ਹੁਣ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਉਸ ਉੱਤੇ ਉਸਾਰੀ ਸ਼ੁਰੂ ਕਰਨ ਦੀ ਗੱਲ ਕਰ ਦਿੱਤੀ ਗਈ ਹੈ, ਉਹ ਮਾਮਲਾ ਕਿਸੇ ਕਿਸਮ ਦੇ ਪ੍ਰੈਸ਼ਰ ਦੇ ਅਧੀਨ ਹੈਗਾ। ਇਸ ਮਾਮਲੇ ਦੇ ਉੱਤੇ ਸਪਸ਼ਟੀਕਰਨ ਕੌਣ ਦਵੇਗਾ, ਕਿਸ ਤਰ੍ਹਾਂ ਦਵੇਗਾ? ਦੱਸਣਯੋਗ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ CM Bhagwant Mann ਨੇ ਬਠਿੰਡਾ ਡਿਵੈਲਪਮੈਂਟ ਅਥਾਰਟੀਜ਼ ਨੂੰ ਜਵਾਬ ਦੇਣ ਦੇ ਲਈ ਕਿਹਾ ਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਜਵਾਬ ਪੁੱਛਿਆ ਗਿਆ, ਸਵਾਲ ਕੀਤੇ ਗਏ ਨੇ ਕਿ ਆਖਰਕਾਰ ਇਹ ਹੋਇਆ ਕਿਉਂ ਹੈ, ਔਰ ਉਸ ਤੋਂ ਬਾਅਦ ਉਮੀਦ ਹੈ ਕਿ ਜਲਦ ਇਸ ਬਾਰੇ ਸਪਸ਼ਟੀਕਰਨ ਵੀ ਸਾਂਝਾ ਹੋਵੇਗਾ। ਪਰ ਖਾਸ ਕਰਕੇ ਮਨਪ੍ਰੀਤ ਸਿੰਘ ਬਾਦਲ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ, ਇਸ ਕੇਸ ਨੂੰ ਲੈ ਕੇ ਜਿੱਥੇ ਐਡਾ ਵਿਵਾਦ ਪਹਿਲਾਂ ਖੜਾ ਹੋਇਆ ਸੀ, ਹੁਣ ਆ ਕੇ ਐਦਾਂ ਦਾ ਮਾਮਲਾ ਸਾਹਮਣੇ ਆਉਣਾ, ਅਚਾਨਕ ਇਹ ਸਾਰਾ ਮਾਮਲਾ ਐਵੇਂ ਨਿਊਟਰਲਾਈਜ਼ ਹੋ ਜਾਣਾ ਜਿਵੇਂ ਕੁਝ ਸੀ ਨਹੀਂ, ਇਹ ਆਪਣੇ ਆਪ ਦੇ ਵਿੱਚ ਸ਼ੰਕੇ ਪੈਦਾ ਕਰ ਰਿਹਾ।